ਠੀਕ ਹੈ ਨਾ? ਤੇ ਉਹਨੂੰ ਇੱਕ ਪਸ਼ੂ ਦਾ ਨਾਮ ਵੀ ਦਿੱਤਾ ਗਿਆ ਹੈ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਹਾਂ, ਜਿਨ੍ਹਾਂ ਨੇ ਨਾ ਉਸ ਮੂਰਤੀ ਦੀ ਪੂਜਾ ਕੀਤੀ ਆ, ਨਾ ਉਸ ਪਸ਼ੂ ਦੇ ਅੱਗੇ ਸਿਰ ਝੁਕਾਇਆ। ਪੜ੍ਹੋ ਤੁਸੀਂ, ਉੱਚੀ ਪੜ੍ਹਿਆ ਕਰੋ।
पूजा की थी, ना अपने मस्तकों और हाथों पर उसकी छाप लगवाई थी।
ਨਾ ਆਪਣੇ ਮੱਥੇ ਉੱਤੇ ਉਹਨਾਂ ਦੀ ਮੋਹਰ ਲਗਾਈ ਆ। ਤੇ ਅੰਤ ਦਿਨਾਂ ਵਿੱਚ ਇਹਦਾ 666 ਦਾ ਇੱਕ ਅੰਕ ਵੀ ਨਿਕਲੂਗਾ, ਉਹ ਸਾਰਿਆਂ ਤੇ ਮੋਹਰ ਲਾਉਣਗੇ। ਆਖਰੀ ਦਿਨਾਂ ਵਿੱਚ ਇਹ ਹੋਵੇਗਾ, ਠੀਕ ਹੈ ਨਾ? ਉਹ ਏਦਾਂ ਮਤਲਬ ਦੁਨੀਆ ਉੱਤੇ ਬੜਾ ਸਮਾਂ ਜਿਹੜਾ ਏਦਾਂ ਦਾ ਆ ਰਿਹਾ ਆ। ਜਿਹੜੇ ਉਹ 666 ਦਾ ਮੋਹਰ ਲਗਾਉਣਗੇ, ਉਹਨਾਂ ਨੂੰ ਰਾਸ਼ਨ ਕਾਰਡ ਤੋਂ ਰਾਸ਼ਨ ਰੂਸ਼ਨ ਮਿਲੇਗਾ। ਏਦਾਂ ਕਰਕੇ ਜਾਣੀ ਬਹੁਤ ਕੁਛ ਹੋਣੇ ਵਾਲਾ ਆ। ਲਿਖਿਆ, ਜਿਨ੍ਹਾਂ ਨੇ ਉਹਦਾ ਜਿਹੜਾ ਅੰਕ ਦੀ ਆਪਣੇ ਮੱਥੇ ਤੇ ਮੋਹਰ ਨਹੀਂ ਲਗਾਈ ਸੀ, ਨਾ ਪਸ਼ੂ ਦੇ ਅੱਗੇ ਆਪਣਾ ਸਿਰ ਝੁਕਾਇਆ ਸੀ, ਨਾ ਮੂਰਤੀ ਦੀ ਪੂਜਾ ਕੀਤੀ ਸੀ। ਅੱਗੇ, ਹਾਂ, ਜਲਦੀ ਪੜ੍ਹੇ।
और हाथों पर उसकी छाप लगवाई थी।
ਹਾਂ।
वह जीवित होकर मसीह के साथ 1000 साल तक राज्य करते रहे।
ਬੋਲੋ ਹਾਲੇਲੂਇਆ। ਉਹ ਜੀਵਤ ਹੋ ਕੇ ਮਸੀਹ ਦੇ ਨਾਲ 1000 ਸਾਲ ਰਾਜ ਕਰਨਗੇ। ਸਾਰੇ ਬੋਲੋ ਹਾਲੇਲੂਇਆ। ਅੱਗੇ ਪੜ੍ਹੋ।
वह मृतक जो बाकी रह गए थे, 1000
ਪਰ ਉਹ ਉੱਤਮ ਕਿਆਮਤ ਨੂੰ ਹੋਣਗੇ ਜਿਹੜੇ ਉਹਦੀ ਖਾਤਰ ਸ਼ਹੀਦੀਆਂ ਦਿੱਤੀਆਂ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਹਾਂ, ਅੱਗੇ ਪੜ੍ਹੋ, ਕੀ ਲਿਖਿਆ? ਪਹਿਲੀ ਜਿਹੜੀ ਹੈਗੀ ਆ ਕਿਆਮਤ ਹੈਗੀ ਹੈ। ਉਸ ਤੋਂ ਬਾਅਦ ਦੂਸਰੀ ਕਿਆਮਤ ਆਊਗੀ, ਜਦੋਂ ਪਰਮੇਸ਼ਰ ਨੇ ਸੂਰਜ ਨੂੰ ਧਰਤੀ ਤੇ ਲਾ ਲੈਣਾ ਤਾਂ ਅੱਗ ਦੀ ਝੀਲ ਬਣ ਜਾਣੀ ਸਾਰੀ, ਹੈ ਨਾ? ਪ੍ਰਭੂ ਨੇ ਆਪਣੇ ਵਿਸ਼ਵਾਸੀ ਲੋਕਾਂ ਨੂੰ ਉੱਪਰ ਉਠਾ ਲੈਣਾ ਇਸ ਵਿੱਚ। ਸਾਰੇ ਬੋਲੋ ਹਾਲੇਲੂਇਆ।